ਇਹ ਨਾ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome ਜੀ ਤੁਹਾਡਾ। ਤੇ ਇਹ ਰਾਤ ਦੇ ਵੱਜ ਗਏ ਨੇ 11:30। ਇਹ ਜਿੰਨਾ ਚਿਰ ਇਹ ਸਾਡਾ ਟੱਬਰ ਜਾਗਦਾ ਨਾ, ਇਹਨਾਂ ਨੂੰ ਖਾਣ ਤੋਂ ਸਿਵਾਏ ਕੋਈ ਕੰਮ ਨਹੀਂ ਹੈ।
ਦੱਸਿਓ ਜਰਾ ਕਿਹੜੀ
ਸ਼ਕਤੀ ਭੁੱਲ ਗਈ ਆਪਣੀ ਹਨੂਮਾਨ ਨੂੰ। ਇਹ ਆਪਣੇ ਆਪ ਦਾ।
ਇਹ ਤੁਹਾਡਾ ਕੰਮ ਕੀ ਹੈ ਰਾਤ ਨੂੰ, ਰਾਤ ਦੇ 11:30 ਵਜੇ ਤੇ ਇਹ ਖਾਣ ਦਾ ਕੰਮ ਹੀ ਨਹੀਂ ਮੁੱਕਦਾ।
ਆ ਸੂਮੋ ਭਲਵਾਨ ਆ, ਆ
ਆਪਣੀ ਸ਼ਕਤੀ ਨੂੰ ਭਲਵਾਨ।
ਮੈਂ ਮੋਟੀ ਭੂਜੀ ਜਿੱਡੀ ਨਾ ਹੋਈ, ਭੂਜੀ ਨੇ 20 ਲੱਖ ਰੁਪਇਆ ਮੈਨੂੰ ਦੇਣਾ ਨਹੀਂ, 50 ਲੱਖ ਰੁਪਇਆ।
ਲੈ, ਭੂਜੀ 50 ਲੱਖ ਕਿੱਥੋਂ ਦੇਣਾ?
ਉਹਨੇ ਭੂਆ ਰੇੜ੍ਹਤੀ।
ਮੈਂ ਤੇ ਖਾਂਦਾ।
ਕੀ ਕਹਿੰਦਾ, ਕੀ ਕਹਿੰਦਾ ਭੂਆ?
ਪਤਾ ਨਹੀਂ ਤਾਂ ਤੇਰੀ ਭੂਆ ਨੇ ਹੋਣਾ ਕਿ ਨਹੀਂ।
ਲੈ।
ਤੂੰ 20 ਲੱਖ ਦੀ ਸ਼ਰਤ ਪਹਿਲਾਂ ਲਾ ਲਈ ਆ।
ਦਾ ਮੋਟਾ ਹੋਣਾ ਜਿਹੜਾ ਹੋਣਾ।
ਕੋਈ ਨਹੀਂ, ਪੁਸ਼ਤਾ ਚੁਕਾਉਣਗੀਆਂ ਪੁਸ਼ਤਾ।
ਹਾਏ ਰੱਬਾ, ਉਹ ਤਾਂ ਬਣਾ ਲਈ ਬਿੱਲੇ ਜਿਹੜਾ।
ਹਾਏ ਚੌਲਿਆਂ ਜਲਾਦ ਦਾ, ਜਲਾਦ ਤੁਸੀਂ ਜਿੰਨੇ ਮਰਜ਼ੀ ਬਣੋ, ਜਲਾਦ ਦਾ। ਆਹ ਨਾ ਸ਼ਦੈਣ ਨੇ ਚ ਕੌਫੀ ਡੋਲ੍ਹ ਦੇਣੀ ਆ।
ਵੇਖਿਆ ਅੱਜ ਕਿੰਨਾ ਸਹਾਰਾ ਹੈ।
ਮੇਰੇ ਨਹੀਂ ਆ।
ਤੇ ਇੱਕ ਕੱਪ ਕੀ, ਮੈਂ ਚਾਰ ਕੱਪ ਬਣਾ ਤੇ।
ਹਾਏ ਰੱਬਾ, ਇਹ ਸੌਣਾ ਨਹੀਂ ਹੈ, ਕੌਫੀ ਪੀ ਜਾਣੀ ਹੈ ਰਾਤ ਦੇ ਸਾਡੇ।
पहलवान की खुराक तो चाहिए ना पहलवान को।
ਪੀ ਜਾ। ਤੇ ਫਿਰ ਮੈਨੂੰ ਕਰ ਲਈ ਦੇਣੇ, ਮੈਂ ਨਹੀਂ ਪੀਣੀ, ਆਪ ਫੜੋ। ਪਤਾ ਕਿ ਮੈਨੂੰ ਨੀਂਦ ਨਹੀਂ ਆਉਣੀ ਪੀ ਕੇ ਫਿਰ ਮੈਂ ਆਹ ਫੜ।
ਤੈਨੂੰ ਪੀਣੀ ਪੈਣੀ ਹੈ।
ਚੰਗਾ ਪ੍ਰਸ਼ਾਦ ਆ, ਹੱਦ ਹੋ ਗਈ, 11:30 ਵਜੇ।
ਨਿਕਲਣ ਡਿਆ ਮੱਝਾਂ ਨੂੰ।
ਹੈਂ, ਮੱਝਾਂ ਨੂੰ ਕੀ?
ਮੱਝਾਂ ਦਾ ਪਤਾ ਕੀ ਗੱਲ ਪੀਣੀ ਆ, ਕਿਤੇ 72 ਦੇ ਗੁਰਦੁਆਰੇ ਦਾ ਜਲ ਪਾਇਆ ਰੋਜ਼, ਉਹ ਵਿੱਚ ਬੱਚੇ ਉਹ ਪੀਣੀ, ਉਹ ਦੁੱਧ ਭਰ ਗਿਆ ਬਾਹਰ।
ਲੈ ਲੈ, ਹੱਦ ਹੀ ਹੋ ਗਈ ਆ। ਕੀ ਕਰਦੇ ਜੇ ਤੁਸੀਂ?
ਹੈਰਾਨ ਰਹਿ ਗਿਆ ਬਾਬਾ, ਇਹਦਾ ਪੌਣੇ ਚੁੱਕ ਮਾਰੋ ਸਮੁੰਦਰ ਜੀ।
ਇਹ ਭੁੱਲ ਗਈ।
ਇਹ ਸਮੁੰਦਰ ਦਿਖਾਤਾ।
ਅੱਧੀ ਹੋਈ ਜੇ, ਫੜੋ, ਇੱਕ ਜਣਾ ਫੜ ਲਓ।
ਸਮੁੰਦਰ ਦੇ ਅਜੇ ਕੱਲ੍ਹ ਨੂੰ ਵੇਖਣਾ ਤੁਸੀਂ। ਇਹ ਚੰਗਾ ਪ੍ਰਸ਼ਾਦ, ਰਾਤ ਦੇ 12 ਵਜੇ ਪ੍ਰਸ਼ਾਦ ਚੱਲਣ ਡਿਆ, ਹੱਦ ਹੋ ਗਈ ਆ। ਜਦੋਂ ਉੱਠਦੇ ਉਦੋਂ ਹੀ, ਜਦੋਂ ਇਹਨਾਂ ਦੀ ਜਾਗ ਖੁੱਲ੍ਹਦੀ ਉਦੋਂ ਰੋਟੀ, ਕਦੀ ਸੈਂਡਵਿਚ, ਕਦੀ ਕੁਛ।
ਮੈਂ ਹੀ ਪੀ ਲੈਣੀ ਫਿਰ, ਨਹੀਂ।
ਚਲੋ ਤੁਸੀਂ ਅੱਜ ਪੀ ਲੋਗੇ ਤੇ ਤੁਹਾਨੂੰ ਲੱਗ ਜੂ ਮਾਸਾ ਪ੍ਰਸ਼ਾਦ, ਅੱਜ ਤੁਹਾਨੂੰ ਲੱਗ ਜੂਗਾ ਫਿਰ। ਜੱਪ ਤੋੜ ਗਈ, ਜੱਪ ਤੋੜ ਗਈ।
ਨਿੱਕੇ ਜਿਹੇ ਹੁਣ ਬੱਚਾ ਵਾ।
ਹਾਂ।
ਅੱਜ ਤੋਂ ਕੁਝ ਮੇਰੀ ਹੋ ਗਈ ਆ 43 ਸਾਲ ਉਮਰ। ਤੇ ਮੇਰੇ ਹਿਸਾਬ ਨਾਲ
ਮੈਂ 45 ਸਾਲ ਉਮਰ ਹੋਣੀ ਆ ਤੇਰੀ, ਤੇਰੀ 43 ਸਾਲ ਆ।
45 ਵਿੱਚ ਜਿੰਨੀ ਮਰਜ਼ੀ ਲਾ, ਮੈਂ ਹੋ ਗਿਆ ਆਪਣਾ ਇਹ ਆ ਵੀ
43। ਇਹ ਅੰਗਰੇਜ਼ ਕੀ ਔਲਾਦ, ਪੰਜਾਬੀ ਨਹੀਂ ਹੁੰਦੀ?
ਆਹ ਗਲਾਸੀ ਹੁੰਦੀ ਹੈ ਜਦੋਂ ਮੈਂ ਛੋਟਾ ਜਿਹਾ ਬੱਚਾ, ਮੇਰੀ ਭੂਆ ਨੇ ਲੈ ਕੇ ਦਿੱਤਾ ਬੇਬੀ ਦੀ।
ਹਾਂ।
ਤੇ ਦੋ ਗਲਾਸੀਆਂ, ਇੱਕ ਮਨਾ ਦੀ, ਇੱਕ ਮੇਰੀ।
ਫੇਰ?
ਉਹਦੀ ਵਾਈ ਆ, ਮੇਰੀ ਰਹਿ ਗਈ। ਇਹ ਏਦਾਂ ਇਹ ਚ ਮੈਂ ਪੀਂਦਾ ਦੁੱਧ, ਪਾਣੀ।
ਸੱਚੀ?
ਦੁੱਧ ਪਿਆ।
ਤੇਰੇ ਤੇ ਭਰਾ ਨਵੇਂ ਤੋਂ ਨਵੇਂ ਕੱਪ ਹੁੰਦੇ।
ਵੱਡੇ ਵੱਡੇ ਹੁੰਦੇ ਆ।
ਉਧਰ ਵੇਖ, ਸਮਾਧੀ ਲੱਗ ਗਈ ਆ, ਸਮਾਧੀ ਲੱਗ ਗਈ ਆ। ਪਹਿਲਾਂ ਤੂੰ ਕਿਹਾ ਮੇਰੇ ਕਮਰੇ 'ਚ ਆਓ ਸਾਰੇ ਜਣੇ, ਹੁਣ ਜੇ ਅਸੀਂ ਕਮਰੇ 'ਚ ਲਾਏ ਤੂੰ ਆਪਣੀ ਸਮਾਧੀ ਲਾ ਕੇ ਬਹਿ ਗਿਆ। ਵੀ ਇਹਨੇ ਵੇਖੀਂ ਸਵੇਰੇ ਉੱਠ ਜਾਣਾ, ਉਹ ਡੈਡੀ ਵੀ 2-3 ਘੰਟੇ ਸੌਂ ਲਿਆ, ਇਹਨੇ ਵੀ ਸੌਂ ਲਿਆ, ਤੇ ਮੁੜ ਕੇ ਸਾਡੇ ਦੁਆਲੇ ਚੜ੍ਹ ਜਾਣਾ ਵੀ ਤੁਸੀਂ ਸੁੱਤੀਆਂ ਰਹਿੰਦੀਆਂ ਜੇ।
ਸਾਨੂੰ ਪਹਿਲਾਂ ਸੌਣ ਦੇਣਾ।
ਚੱਲ ਓਏ।
ਤੇਰਾ ਸਿਰ ਸਕੂਲ ਵੀ ਹੈਗਾ ਜੀ।
ਹੈ।
ਰਹਿਣ ਦੋ ਅੱਜ।
ਨਹੀਂ ਨਹੀਂ, ਪਹਿਲਾਂ ਅੱਜ ਦੇ ਦਿਨ।
ਮਾਲਸ਼।
ਮਾਲਸ਼ ਕਾਹਦੀ ਕਰਨੀ, ਸਿਰ ਦੀ?
ਨਹੀਂ ਨਹੀਂ, ਆਹ ਆਪਣੇ ਪੈਰਾਂ ਦੀ।
ਹੁਣ 12 ਵਜੇ?
ਤੇ 12 ਵਜੇ ਕੀ ਹੋਇਆ?
ਕੁੜੀਆਂ ਨੂੰ ਲੈ ਕੇ।
ਉਹ ਕੋਲ ਨਹੀਂ ਹੁੰਦਾ।
ਉਹ ਨਾ ਨਾ।
ਲੈ ਉਹਦੇ ਵੱਲ। ਇਹ ਜਲਾ ਦੀ ਇਹ ਮਾਈਆਂ ਤੁਹਾਡੇ ਕੰਮ ਉਹਨਾਂ ਨੇ ਕੰਮ ਨਹੀਂ ਹੋਣਾ, ਗੋਰੀ ਨਾਲ ਭੱਜ ਜਾਣੀ।
ਹਾਂ।
ਇਹ ਕਹਿੰਦਾ ਮੇਰੀ ਮਾਲਸ਼ ਕਰ ਲਾ ਵੀ।
ਚਲੋ ਚਲੋ ਚਲੋ, ਸਪੋਜ਼ ਕਰਦੇ ਜੇ ਭੱਜ ਜਾਣਗੇ ਪਾਪਾ ਤੇ ਫਿਰ ਸਾਡੀ ਲਾਈਫ ਕਿੱਦਾਂ ਹੋਏਗੀ? ਆਪਾਂ ਕੀ ਕਰਾਂਗੇ?
ਇਹਨੂੰ ਮੈਂ ਹਫਤਾ ਲੱਭ ਕੇ ਦੇਣੀ।
ਬਹੁਤ ਜ਼ਿਆਦਾ ਜੀ।
ਉਹ ਮੇਰੀ ਕਾਫੀ ਨਿਕਲ ਚਲੀ ਬਾਹਰ।
ਜੱਟੀ ਲਵਾਂਗੇ।
ਜਿਹੜੀ 12 ਪੂਰੇ ਕਰੇ ਲਾਈਨ 'ਚ।
ਜੱਟੀ ਲਵਾਂਗੇ, ਜੱਟੀ ਆਊ।
ਹੈਂ?
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।
ਫਤਿਹ ਦਾ ਡਾਕਟਰ ਕਹਿੰਦਾ ਟੱਟੀ ਆਉਂਦੀ ਟੱਟੀ।
ਕਿੱਥੇ, ਅਮਰੀਕਾ? ਹਾਏ ਹਾਏ, ਉੱਥੇ ਵੀ ਇਹੋ ਜਿਹੇ ਡਾਕਟਰ ਹੈਗੇ ਆ?
ਨਹੀਂ ਨਹੀਂ, ਪੜ੍ਹਿਆ ਲਿਖਿਆ, ਪਰ ਉਹਨੂੰ ਕੀ ਪਤਾ ਟੱਟੀ ਨਹੀਂ ਕਹਿਣਾ ਚਾਹੀਦਾ, ਦੂਜਾ ਕੁਛ ਕਹਿਣਾ ਚਾਹੀਦਾ। ਕਹਿੰਦਾ ਟੱਟੀ ਆਉਂਦੀ ਟੱਟੀ।
ਪੰਜਾਬੀ ਸਟਾਈਲ ਦਾ।
ਇੱਕ ਮੇਰਾ ਯਾਰ ਦਾ ਇੱਕ ਗਿਆ ਮੇਰਾ ਯਾਰ, ਮੈਂ ਫਾਰਮੇਸੀ ਕਰਨ ਗਿਆ ਮੁਕਤਸਰ। ਮੁਕਤਸਰ ਗਿਆ ਤੇ ਉਹ ਯਾਰ ਹੀ ਅਰੋੜਾ ਸੀ, ਜਿੰਦਰ ਸਿੰਘ ਅਰੋੜਾ, ਆਪਣਾ ਉੱਥੋਂ ਦਾ ਸੀ ਜਲੰਧਰ ਦਾ। ਉਹਨੇ ਮਾਈ ਟੱਟੀ ਆਈ ਆ, ਮਾਈ ਟੱਟੀ ਆਈ ਆ।
ਹੈ, ਇਹ ਕੀ?
ਮਾਈ ਟੱਟੀ ਆਈ ਆ ਕਹਿੰਦਾ।
ਮਾਈ ਬੀਟਲ ਬੱਕਰੀ, ਤੈਨੂੰ ਸਾਨੂੰ ਭੁੱਖਾ ਮਾਰ ਛੱਡਿਆ।
ਕਹਿੰਦਾ ਭੁੱਖੇ ਮਾਰ ਛੱਡਿਆ।
ਹੁਣ ਕਿਹਨੂੰ ਫੋਨ ਲਾ ਲਿਆ?
ਬਾਬਾ ਨਾਨਕ ਦਾ।
ਵਾਈਫੀ।
ਕਹਿੰਦਾ ਹਾਂ ਤਾਂ ਭੁੱਖੇ ਮਾਰ ਛੱਡਿਆ ਸਵੇਰ ਦਾ।
ਮੈਂ ਬੀਟਲ ਬੱਕਰੀ।
ਪਤਾ ਤੇ ਡਾਕਟਰ ਬਾਰੇ ਪੁੱਛਣ ਨੂੰ।
ਲੱਡੀ ਮੈਂ ਕਿਤਨੀ ਹੋ ਗਈ ਲੱਤੀ ਆਦਾ ਮੈਂ।
ਹਾਂਜੀ।
ਮੇਰੀ ਕਾਫੀ ਨੱਕ ਨੂੰ ਚੜ ਚਲੀ।
ਮੇਰੇ ਕੀ ਚੜ ਗਈ।
ਲੱਗੀਆਂ ਜੇ।
ਟੱਟੀ ਆਈ ਟੱਟੀ।
ਗੰਦਾ।
ਆ ਵੀ ਚੱਲ ਰਿਹਾ ਸਫਾਈ ਹੁੰਦੀ ਹੈ। ਟੱਟੀ ਆਈ ਟੱਟੀ।
ਆ ਮੇਰਾ ਸੱਚੀ ਗਲ ਨੂੰ ਲੱਗ ਜਾਣੀ ਚਾਹ, ਪਲੀਜ਼।
ਓਏ, ਦੁੱਧ ਰੁੜ ਗਿਆ ਮੇਰਾ।
ਉਹ ਕਹਿੰਦਾ ਟੱਟੀ ਆਈ ਟੱਟੀ।
ਗੰਦੇ ਨਾ ਹੁੰਦੇ ਕਿਤੇ।
ਅਵੇ ਸਫਾਈਆਂ ਹੁੰਦੀਆਂ ਈ। ਆਹ ਸਫਾਈ ਪਰ ਇਹਦਾ ਡਾਕਟਰ ਕੀ ਕਹਿੰਦਾ ਦਾ?
ਤੁਹਾਡੀ ਮਸ਼ੀਨ ਚੱਲਣ ਡਈ ਆ?
ਆ ਵੇ।
ਸਫਾਈ ਕਾਹਦੀ ਹੋਣ ਡਈ?
ਆਹ ਵੇ ਫਲੋਰ ਦੀ।
ਅੱਛਾ।
ਚੱਲ ਦਿਖਾ ਨੀ ਵਲੌਗ ਬਣਾ।
ਆਈ ਆਰਡਰ ਕਰਨੀ ਮੁੜ ਕੇ।
ਅਮਰੀਕਾ 'ਚ ਪੋਚਾ ਲੱਗਣ ਡਿਆ ਆ। ਨਹੀਂ, ਉਹ ਤੁਹਾਡੀ ਦੂਜੀ ਕਿੱਥੇ ਗਏ ਜਿਹੜਾ?
ਉਹ ਮੁੱਗਾ ਜਿਹਾ ਕਿੱਥੇ ਆ? ਉਹਨੂੰ ਮੂੰਹ ਨਾਲ ਬੋਲਦੇ ਉਤਰੇ ਤੁਰ ਪੈਂਦੀ ਵਿਚਾਰੀ।
ਅੱਛਾ, ਉਹ ਰਾਬਰਟ।
ਰਾਬਰਟ।
ਰਾਬਰਟ ਕਰੀ ਆਉਣ।
ਉਹ ਕਿੱਥੇ ਆ?
ਉਹ ਵੀ ਤੁਰਿਆ ਫਿਰਨ ਡਿਆ।
ਅੱਛਾ, ਉਹ ਵੀ ਵਿਚਾਰਾ ਬੀਟਾ ਜਿਹਾ ਤੁਰਿਆ ਫਿਰਨ ਡਿਆ।
ਉਹ ਵੜ ਗਿਆ ਈ ਥੱਲੇ। ਓਏ ਆ ਜਾ, ਕਮ ਬੈਕ ਪੁੱਤੂ, ਆ ਜਾ ਮੇਰਾ ਪੁੱਤ ਬਾਹਰ ਆ ਜਾ, ਆ ਜਾ।
ਆ ਜਾ, ਆ ਜਾ ਬਾਹਰ, ਕੀ ਆ? ਉਹ ਆ ਗਿਆ। ਆ ਮੇਰਾ ਪੁੱਤ, ਆ ਜਾ, ਆ ਜਾ, ਇੱਧਰ ਨੂੰ ਆ ਜਾ ਇਸ ਬੰਨੇ। ਉਹ ਡਿਆ ਈ ਸਫਾਈ ਕਰਨ।
ਅੱਛਾ, ਸਫਾਈ ਸਾਰੀ ਕਰ ਦੇਣੀ।
ਆਹੋ, ਆਓ ਵੇ, ਓਏ ਆ ਗਿਆ, ਆ ਜਾਣਾ ਇਹਨੇ। ਉਹ
ਇੱਥੇ ਵੀ ਲਿਆਉਣੀ ਆਪਾਂ।
ਨਹੀਂ, ਇੱਥੇ ਨਹੀਂ ਵਾਰਾ ਖਾਣੀ ਤੁਹਾਨੂੰ, ਇੱਥੇ ਕਿੱਥੋਂ ਵਾਰਾ ਖਾਣੀ?
ਇੱਥੇ ਇਹਨਾਂ ਦੀ ਸਾਂਭੂਗੀ।
ਹਾਏ ਰੱਬਾ।
ਕਰਨਾ ਬਣਾ।
ਨਹੀਂ, ਆਹ ਜਿਹੜਾ ਪੋਚਾ ਦੇ ਦਿਓ ਇਹਨੂੰ।
ਪੋਚਾ ਨਹੀਂ, ਪੋਚਾ ਲੈਂਦੀ ਆ ਮਾਂ, ਇਹ ਗੁਰਜ ਭਲਵਾਨਾਂ ਦੀ ਹੁੰਦੀ ਆ।
ਨਹੀਂ, ਗੁਰਜ ਇਹਨੂੰ ਵੀ ਦੇਣੀ ਚਾਹੀਦੀ, ਇਹਨੂੰ ਵੀ ਦੇਣੀ ਚਾਹੀਦੀ। ਦੋਵੇਂ ਗੁਰਜ, ਮੰਮਾ ਮਨਪ੍ਰੀਤ, ਮੰਮਾ ਮਨਦੀਪ।
ਆ ਪੇਪਰ ਤੇ ਮੇਰੇ ਲਾ ਕੇ ਦਿੱਤੇ ਇਹਨੇ। ਪੈਨ ਵੀ ਇਹਦਾ ਫੜਿਆ ਮੈਂ।
ਕੀ ਹੋਇਆ?
ਪੈਨ ਵੀ ਫੜਿਆ ਤੇ ਪੇਪਰ ਮੇਰੇ ਦੇ।
ਪੇਪਰ ਮੇਰਾ ਪੈਨ ਹੋ ਗਿਆ ਖਰਾਬ ਤੇ ਮੈਂ ਇਹਨਾਂ ਭਾਬੀ ਜੀ ਲਿਆ ਪੈਨ ਕਿ ਮੈਂ ਲੱਗਾ ਉਹਦਾ।
ਇਹ ਪੈਨ ਸਪਲਾਈ ਕਰਦੀ।
ਇਹ ਕੋ ਫੜਿਆ ਫਿਰ ਮੈਂ ਪੈਨ ਦੇ ਦੇ।
ਪਰਚੀਆਂ ਵੀ ਦਿੱਤੀਆਂ ਹੋਈਆਂ।
ਪਰਚੀਆਂ ਲਈ, ਪਰਚੀਆਂ ਉਹ ਪੰਜ ਦਾ ਦੇ, ਉਹ ਤੋਤਾ ਸਿੰਘ ਮਰ ਗਿਆ, ਉਹਨੇ ਪੰਜ ਦਾ ਦੇ ਪੇਪਰ ਕਰਤੇ। ਜਬ ਕਰਨਾ ਉਹਨੇ ਫਸਟ ਡਿਵੀਜ਼ਨ ਆਉਣੀ, ਨਕਲ ਵੱਜੀ ਨਹੀਂ।
ਇਹ ਪੂਜੀ, ਤੁਹਾਨੂੰ ਪਤਾ, ਮੈਂ ਇਹਨਾਂ ਨੂੰ ਕਿਹਾ ਕਿ ਬਾਇਓ ਦੀ ਮਾਰਕ ਸ਼ੀਟ ਵੇਖੀ, 40 ਨੰਬਰ। ਮੈਂ ਕਿਹਾ ਤੁਸੀਂ ਤੇ ਕਹਿੰਦੇ ਟੌਪ ਕਰਦੇ, ਕਹਿੰਦੇ ਤਾਂ ਨਕਲ ਨਹੀਂ ਵੱਜੀ।
ਪੰਜ ਦਾ ਪੇਪਰ ਕਰਦੇ ਜਬ ਖਾਨਾ, ਉਹ ਨਕਲ ਨਹੀਂ ਵੱਜੀ ਉਹ।
ਪੈਸਾ ਬੜਾ, ਪੈਸਾ ਬੜਾ ਦਿਮਾਗ।
ਮੈਂ ਦੇ ਗਿਆ।
ਇਹ ਸਾਨੂੰ ਸ਼ੋਅ ਕਰਦੇ, ਮੈਂ ਬੜਾ ਵੱਡਾ ਟੌਪਰ, ਮੈਨੂੰ
ਬੜਾ ਪੈਸਾ ਵੀ ਆ।
ਉਹ ਤੇ ਟੋਪਰ ਹੀ ਆ, ਉਹ ਲੱਗੇ ਦਸਵੀਂ ਦਾ ਮੈਂ ਨਾ ਚੀਟਿੰਗ ਨਾਲ ਨਹੀਂ ਰਿਹਾ ਦਸਵੀਂ ਦਾ।
ਪੈਸਾ ਬੜਾ ਹੁੰਦਾ।
ਨਹੀਂ, ਤੇਰੇ ਡੈਡੀ ਦੇ ਪੇਪਰ ਮੈਂ ਦੇ ਕੇ ਆਇਆ, ਕੰਪਾਰਟਮੈਂਟ ਆ ਗਈ ਇਹਦੀ।
ਉਹ ਕਹਿੰਦਾ ਮੈਂ ਤੇਰੇ ਤੇ।
ਹਾਏ ਰੱਬਾ, ਹਾਏ ਰੱਬਾ। ਦੇਖੋ, ਰਾਤ ਦੇ 12 ਵਜੇ ਇਹਨਾਂ ਦਾ ਰੌਲਾ ਰੱਪਾ ਨਹੀਂ ਮਿਲਦਾ। ਬੇਟੇ ਵਲੌਗ ਸ਼ੁਰੂ ਕਰ ਲਿਆ। ਸੋ ਇਹ ਤਾਂ ਰੌਲਾ ਰੱਪਾ ਪੈਂਦਾ ਰਹਿੰਦਾ ਹੈ, ਸਾਰੇ ਜਣੇ ਇਕੱਠੇ ਹੋਏ ਆ ਤੇ ਯਾਦਾਂ ਹੀ ਆ ਇਹ ਸਭ। enjoy. ਮਿਲਦੇ ਹਾਂ ਜੀ ਕੱਲ੍ਹ ਨੂੰ ਨਵੇਂ ਵਲੌਗ ਨਾਲ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਪਰ ਪੇਪਰ ਤੇ ਤੇਰੇ ਮੈਂ ਦਿੱਤੇ।